Punjab ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ, ਉੱਥੇ ਹੀ ਕਾਗਜ਼ੀ ਕਾਰਵਾਈ ਪੂਰੀ ਹੋ ਚੁੱਕੀ ਹੈ ਤੇ ਹੁਣ ਨਾਮਜ਼ਦਗੀਆਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਸ ਨੂੰ ਲੈ ਕੇ ਹੁਣ ਕਈ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਉਸ ਨੂੰ ਲੈ ਕੇ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਜਿਹੜੀ ਹੈ ਇੱਕ ਦੋ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਹੈ। ਪਿੰਡ ਪਟਿਆਲਾ ਤੋਂ ਥੋੜੀ ਦੂਰ ਦੇ ਵਿੱਚ ਪਿੰਡ ਪੈਂਦਾ ਉਲਟਪੁਰ ਤੇ ਮਹਿਮਦਪੁਰ। ਉਲਟਪੁਰ ਦੇ ਜਿਹੜੇ ਸਰਪੰਚ ਹੈ ਸਰਬਸੰਮਤੀ ਤੇ ਮਹਿਮਦਪੁਰ ਦੇ ਸਰਪੰਚ ਸਰਬਸੰਮਤੀ ਨਾਲ ਚੁਣ ਲਿੱਤੇ ਗਏ ਨੇ ਤੇ ਉਸ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਸਰਬਸੰਮਤੀ ਨਾਲ ਜਿਹੜੇ ਸਰਪੰਚ ਚੁਣੇ ਗਏ ਨੇ, ਸਿਮਰ ਸਿੰਘ ਜੀ ਸਾਡੇ ਨਾਲ ਨੇ ਬੈਠੇ, ਗੱਲਬਾਤ ਕਰ ਲੈਣੇ। ਸਰਪੰਚ ਸਾਹਿਬ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, ਸਰਪੰਚ ਚੁਣਿਆ ਗਿਆ ਸਰਬਸੰਮਤੀ ਨਾਲ। ਪਹਿਲਾ ਪਿੰਡ ਹੈ 1965 ਤੋਂ ਬਾਅਦ, ਉਹਨਾਂ ਤੋਂ ਬਾਅਦ 65 ਸਾਲ ਹੋ ਗਏ ਨੇ ਤੇ ਜਿਹੜੇ ਸਰਬਸੰਮਤੀ ਨਾਲ ਜਿਹੜੇ ਕਿ ਲਗਾਤਾਰ ਹੀ ਜਿਹੜੇ ਸਰਪੰਚ ਚੁਣਿਆ ਜਾ ਰਿਹਾ ਤੇ ਅੱਜ ਤੁਹਾਨੂੰ ਫਿਰ ਇੱਕ ਵਾਰ ਜਿਹੜਾ ਕਿ ਸਰਪੰਚ ਚੁਣ ਲਿਆ। ਕੀ ਕਹਿਣਾ ਚਾਹੁੰਦੇ ਹੋ ਕਿ ਪਿੰਡ ਵਾਸੀਆਂ ਨੂੰ ਕਿ ਕਿਸ ਤਰ੍ਹਾਂ ਦੇ ਕੰਮ ਹੁਣ ਤੁਹਾਡੇ ਅੱਗੇ ਰਹਿਣਗੇ?
ਇਹ ਪਿੰਡ ਦੀ ਖਾਸੀਅਤ ਜਿਵੇਂ ਤੁਸੀਂ ਦੱਸ ਹੀ ਚੁੱਕੇ ਹੋ ਕਿ 1959 ਤੋਂ ਲੈ ਕੇ ਅੱਜ ਤੱਕ ਇੱਥੇ ਕਦੇ ਵੀ ਵੋਟ ਨਹੀਂ ਪਏ ਪੰਚਾਇਤ ਇਲੈਕਸ਼ਨ ਲਈ। ਹਮੇਸ਼ਾ ਹੀ ਸਰਬਸੰਮਤੀ ਨਾਲ ਅਸੀਂ ਚੁਣਦੇ ਹਾਂ। ਸਾਰਾ ਪਿੰਡ ਇਕੱਠਾ ਬੈਠ ਕੇ ਡਿਸਾਈਡ ਕਰਦਾ ਹੈ ਵੀ ਇਸ ਵਾਰੀ ਕਿਹਨੂੰ ਮੈਂਬਰ ਬਣਾਈਏ, ਕਿਹਨੂੰ ਇਸ ਵਾਰੀ ਸਰਪੰਚ ਬਣਾਈਏ। ਉਸ ਹਿਸਾਬ ਦੇ ਨਾਲ ਹੀ ਅਸੀਂ ਫਿਰ ਹੁਣ ਅੱਗੇ ਸਾਰੇ ਜੋ ਜੋ ਕੰਮ ਪੈਂਡਿੰਗ ਪਏ ਨੇ ਡਿਵੈਲਪਮੈਂਟ ਦੇ, ਉਹ ਹੁਣ ਉਹ ਸਾਰੇ ਕੰਮ ਉਸ ਹਿਸਾਬ ਨਾਲ ਹੀ ਅਸੀਂ ਹੁਣ ਅੱਗੇ ਤੋਰਾਂਗੇ। ਸਾਰੇ ਪਿੰਡ ਦੀ ਰਾਏ ਲੈ ਕੇ ਬੈਠ ਕੇ ਜਿਹੜੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਪੂਰਾ ਕਰਾਂਗੇ।
ਕਈ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਰੌਲਾ ਰੱਪਾ ਪੈ ਰਿਹਾ ਕਿ ਹਾਂ ਇਹ ਸਾਡੇ ਕਾਗਜ਼ ਪਾੜ ਦਿੱਤੇ ਨੇ ਜਾਂ ਕਿ ਇਸ ਤਰ੍ਹਾਂ ਕਰ ਦਿੱਤਾ, ਸਰਕਾਰ ਨੇ ਐਵੇਂ ਕਰ ਦਿੱਤਾ, ਉਵੇਂ ਕਰ ਦਿੱਤਾ, ਪਰ ਪਹਿਲਾ ਪਿੰਡ ਹੈ ਤੁਹਾਡਾ ਜਿਹੜਾ ਕਿ ਸਰਬਸੰਮਤੀ ਨਾਲ ਚੁਣਿਆ ਗਿਆ ਤੇ ਪੰਚ ਵਗੈਰਾ ਵੀ ਨਾਲ ਸਾਰੇ ਇਸੇ ਤਰ੍ਹਾਂ ਹੀ ਚੁਣੇ ਗਏ ਨੇ।
ਹਾਂਜੀ, ਸਾਰੇ ਪੰਚ ਵੀ ਇੱਦਾਂ ਹੀ ਚੁਣੇ ਗਏ ਨੇ ਜੀ। ਪੰਜ ਪੰਚਾਂ ਦੇ ਪੇਪਰ ਤੇ ਇੱਕ ਸਰਪੰਚ ਦਾ ਪੇਪਰ ਸਿਰਫ ਇਹੀ ਭਰੇ ਗਏ ਨੇ, ਇਸ ਤੋਂ ਇਲਾਵਾ ਕੋਈ ਹੋਰ ਪੇਪਰ ਨਹੀਂ ਭਰਿਆ ਗਿਆ। ਆਪਸੀ ਭਾਈਚਾਰਾ ਮੇਨਟੇਨ ਕਰਨਾ ਹੀ ਸਾਡਾ ਹੀ ਮੇਨ ਮਕਸਦ ਹੈ ਤਾਂ ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਏ। ਸਾਡੀ ਪਿੰਡ ਦੀ ਇਹ ਸੋਚ ਹੈ ਵੀ ਇਹ ਪਿੰਡ ਨਹੀਂ ਹੈ, ਇਹ ਇੱਕ ਸਾਡੀ ਐਕਸਟੈਂਡਡ ਫੈਮਿਲੀ ਹੈ। ਸੋ ਐਕਸਟੈਂਡਡ ਫੈਮਿਲੀ 'ਚ ਥੋੜ੍ਹੇ ਬਹੁਤ ਲੜਾਈ ਝਗੜੇ ਹੁੰਦੇ ਨੇ, ਪਰ ਉਹ ਅਸੀਂ ਇੱਥੇ ਹੀ ਬੈਠ ਕੇ ਉਹਨਾਂ ਨੂੰ ਨਿਬੇੜ ਲਈਦਾ ਤਾਂ ਕਿ ਆਪਸੀ ਭਾਈਚਾਰਾ ਖਰਾਬ ਨਾ ਹੋਏ।
ਗ੍ਰਾਂਟ ਵਗੈਰਾ ਦੀ ਗੱਲ ਕੀਤੀ ਜਾਏ, ਗ੍ਰਾਂਟਾਂ ਜਿਹੜੀ ਜਿਸ ਤਰ੍ਹਾਂ ਕਿ ਗ੍ਰਾਂਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋਗੇ, ਕਿਉਂਕਿ ਰੌਲਾ ਹੀ ਸਭ ਤੋਂ ਜ਼ਿਆਦਾ ਗ੍ਰਾਂਟ ਦਾ ਹੀ ਰਹਿੰਦਾ ਪਿੰਡ ਦੇ ਵਿੱਚ ਕਿ ਮੈਂ ਸਰਪੰਚ ਬਣਾ ਤੇ ਮੈਨੂੰ ਗ੍ਰਾਂਟ ਆਵੇ।
ਜਿਹੜਾ ਸਰਬਸੰਮਤੀ ਦੀ ਜਿਹੜੀ ਸਪੈਸ਼ਲ ਗ੍ਰਾਂਟ ਹੈ, ਇਹ ਪਹਿਲਾਂ 3 ਲੱਖ ਹੁੰਦੀ ਸੀਗੀ, ਇਹ ਮਾਨ ਸਰਕਾਰ ਨੇ ਆ ਕੇ ਇਹਨਾਂ ਨੂੰ 5 ਲੱਖ ਕਰਤਾ, ਇਨਕਰੀਜ਼ ਕਰਤਾ। ਪਰ ਅਸੀਂ ਇਹ ਫੀਲ ਕਰਦੇ ਹਾਂ ਵੀ ਇਹ ਬਹੁਤ ਘੱਟ ਹੈ। ਸਪੈਸ਼ਲੀ ਜਿਵੇਂ ਸਾਡਾ ਪਿੰਡ ਹੈ ਜਿਹੜਾ ਕਿ ਇੱਕ ਐਗਜ਼ਾਮਪਲ ਕ੍ਰੀਏਟ ਕਰ ਰਿਹਾ ਸਾਰੇ ਪੰਜਾਬ ਦੇ ਲਈ ਨਹੀਂ ਬਲਕਿ ਬਾਕੀ ਸੂਬਿਆਂ ਦੇ ਲਈ ਵੀ, ਵੀ ਸਾਡੇ ਪਿੰਡ ਨੂੰ ਇੱਕ ਰੋਲ ਮਾਡਲ ਦੇ ਤੌਰ ਦੇ ਉੱਤੇ ਡਿਵੈਲਪ ਕਰਨਾ ਚਾਹੀਦਾ ਤਾਂ ਕਿ ਜਿਹੜਾ ਇਹ ਸਰਬਸੰਮਤੀ ਵਾਲਾ ਮਾਡਲ ਹੈ, ਇਹ ਬਾਕੀ ਪਿੰਡ ਵੀ ਇਹਨੂੰ ਅਡਾਪਟ ਕਰਨ ਲਈ ਐਨਕਰੇਜ ਹੋਣ।
ਸਾਡੇ ਨਾਲ ਪਿੰਡ ਦੇ ਨੁਮਾਇੰਦੇ ਹੋਰ ਮਹਿਮਦਪੁਰ ਪਿੰਡ ਤੋਂ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਦਾ ਵੀ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ?
ਸਾਡੇ ਜੀ ਪੂਰੀ ਪੰਚਾਇਤ, ਪੰਜ ਮੈਂਬਰ ਤੇ ਲੇਡੀ ਸਾਡੇ ਸੀਟ ਤੇ ਬੀਬੀ ਸਤਵਿੰਦਰ ਕੌਰ, ਅਸੀਂ ਸਰਪੰਚ ਚੁਣੀ ਆ। ਸਾਰੇ ਪਿੰਡ ਨੇ, ਨਗਰ ਨੇ ਬੈਠ ਕੇ ਸਰਬਸੰਮਤੀ ਨਾਲ ਚੁਣੀ, ਗੁਰੂ ਘਰ ਦੇ ਵਿੱਚ ਬੈਠ ਕੇ, ਕੋਈ ਕਿਸੇ ਉਸ ਨਾਲ ਨਹੀਂ, ਬਿਲਕੁਲ ਸਾਰੇ ਪਿੰਡ ਨੇ ਇਕੱਠੇ ਹੋ ਕੇ ਸਰਪੰਚ ਪੰਚ ਬਣਾਏ।
ਕਈ ਵਾਰ ਕਿਉਂਕਿ ਹਜੇ ਵੋਟਾਂ ਦਾ ਟਾਈਮ ਹੈਗਾ, VOTING ਹੋਣੀ ਹੈ, ਤੇ ਕਿਤੇ ਕੱਲ ਨੂੰ ਉੱਠ ਕੇ ਕੋਈ ਹੋਰ ਨਾ ਕਹਦੇ ਕਿ ਹਾਂ ਜੀ ਅਸੀਂ ਨਹੀਂ ਬਣਾਉਣਾ ਜੀ, ਅਸੀਂ VOTING ਪਵਾਵਾਂਗੇ।
ਕਿਸੇ ਦਾ ਹੋਰ ਕੋਈ ਫਾਰਮ ਨਹੀਂ ਭਰਿਆ ਜੇ, ਸਿਰਫ ਪੂਰੀ ਪੰਚਾਇਤ ਦਾ ਭਰਿਆ। ਸਾਰੇ ਬਿਲਕੁਲ ਓਕੇ ਆ, ਲਿਸਟਾਂ 'ਚ ਆ ਗਏ, ਨਾਮ ਆ ਗਏ, ਠੀਕ ਆ, ਕੋਈ ਗੱਲ ਨਹੀਂ।
ਕੰਮ ਕਾਰ ਕਿਸ ਤਰ੍ਹਾਂ ਦੇ ਰਹਿਣਗੇ, ਕੰਮ ਕਿਸ ਤਰ੍ਹਾਂ ਦੇ ਜਿਹੜੇ ਹੁਣ ਕੀਤੇ ਰਹਿਣਗੇ, ਕੋਈ ਸੋਚੇ ਕਿ ਕੰਮ ਸਾਡੇ ਇਹ ਰਹਿੰਦੇ ਨੇ, ਇਹ ਕਰਵਾਏ ਜਾਣ?
ਕੰਮ ਸਾਡੇ ਗਲੀਆਂ ਨਾਲੀਆਂ ਤੇ ਤਾਂ ਸਾਰਾ ਕੁਝ ਹੋ ਗਿਆ, ਸੀਵਰੇਜ ਵੀ ਪਿਆ ਹੋਇਆ ਜੀ। ਅਸੀਂ ਸੀਚੇਵਾਲ ਪ੍ਰੋਜੈਕਟ ਵੀ ਲਿਆਏ ਸੀ, ਉਹ ਵੀ ਸਾਡਾ ਕੰਪਲੀਟ ਹੋ ਗਿਆ। ਵਾਟਰ ਸਪਲਾਈ ਦਾ ਵੀ ਸਾਡਾ ਠੀਕ ਆ, ਕੂੜੇ ਵਾਲਾ ਵੀ ਸਾਡਾ ਬਣਾਇਆ ਹੋਇਆ ਜੀ, ਪਿੰਡ ਸਭ ਠੀਕ ਆ। ਹੁਣ ਤਾਂ ਸਾਡੀ ਇੱਕ ਸੋਚ ਆ ਵੀ ਇੱਕ ਤਾਂ ਅਸੀਂ ਸਟੇਡੀਅਮ, ਸਾਡਾ ਪਹਿਲਾ ਨੰਬਰ ਆ ਵੀ ਸਟੇਡੀਅਮ ਦਾ ਅੱਜ ਉਹਦਾ ਸਾਡਾ 20 ਲੱਖ ਰੁਪਈਆ ਜਮ੍ਹਾਂ ਵੀ ਹੋ ਗਿਆ ਉਹਦੇ 'ਚ। ਤੇ ਬਾਕੀ ਅਸੀਂ ਦੂਜੀ ਗੱਲ ਇਹ ਆ ਵੀ ਅਸੀਂ ਸੋਚ ਰਹੇ ਕਿ ਸਾਡਾ ਡੰਗਰਾਂ ਦਾ ਹਸਪੀਟਲ ਹੋ ਜੇ ਪਿੰਡ। ਸਾਡੇ ਉਰੇ ਜੇ ਇਲਾਕੇ ਦੇ ਵਿੱਚ ਤਿੰਨ ਚਾਰ ਪਿੰਡਾਂ ਦੇ ਵਿੱਚ ਹਸਪੀਟਲ ਨਹੀਂ ਡੰਗਰਾਂ ਦਾ, ਕਿ ਬੰਦੇ ਦਾ ਤਾਂ ਐਂ ਜੀ ਕੋਈ ਬਿਮਾਰ ਢਿੱਲਾ ਹੋ ਗਿਆ, ਗੱਡੀ ਲੈ ਕੇ ਭੁੰਨੜੀ ਜਾਂ ਪਟਿਆਲੇ ਵੀ ਚਲਾ ਜਾਂਦਾ, ਮਾਲ ਪਸ਼ੂ ਵਾਸਤੇ ਬਹੁਤ ਔਖਾ ਜੀ। ਤੇ ਇਸ ਕਰਕੇ ਅਸੀਂ ਉਹ ਸੋਚੇ ਵੀ ਇਹ ਦੋ ਚੀਜ਼ਾਂ ਅਸੀਂ ਪਹਿਲ ਦੇਣੀਆਂ ਨੇ ਚੀਜ਼ਾਂ। ਬਾਕੀ ਠੀਕ ਹੈ ਜੀ, ਚੱਲ ਰਿਹਾ ਹੋਰ, ਬਾਕੀ ਠੀਕ ਹੈ। ਜੇ ਜੀ ਲੋੜ ਕੇ ਮੁਤਾਬਕ ਪਵੇਗੀ, ਅਸੀਂ ਅੱਗੇ ਹੋਰ ਸੋਚਾਂਗੇ।
ਬਹੁਤ ਵਧੀਆ ਜਿਹੜੀ ਹੈ ਪੰਚਾਇਤ ਚੁਣੀ ਗਈ ਹੈ, ਦੋਨੋਂ ਪਿੰਡਾਂ ਦੀ ਸਰਬਸੰਮਤੀ ਨਾਲ ਜਿਹੜੀ ਪੰਚਾਇਤ ਚੁਣੀ ਗਈ ਹੈ। ਬਾਪੂ ਜੀ, ਤੁਸੀਂ ਮੈਂਬਰ ਕੀ ਕਹਿਣਾ ਚਾਹੁੰਦੇ ਹੋ ਕਿ ਖੁਸ਼ ਹੋ ਸਰਪੰਚ ਸਾਹਿਬ ਜਿਹੜੇ ਚੁਣੇ ਗਏ ਨੇ?
ਬਹੁਤ ਹੀ ਵਧੀਆ ਤਰੀਕੇ ਨਾਲ ਚੁਣੇ ਗਏ। ਇਹ ਤਾਂ ਸਰਪੰਚੀ ਚਾਹੁੰਦੇ ਹੀ ਨਹੀਂ ਸੀ।
ਜ਼ਬਰਦਸਤੀ ਬਣਾਇਆ।
ਪਿੰਡ ਨੇ ਇਹਨਾਂ ਦੀ ਸੋਚ ਨੂੰ ਦੇਖ ਕੇ ਸਰਪੰਚ ਬਣਾਇਆ ਕਿ ਅੱਗੇ ਲੱਗ ਕੇ ਕੰਮ, ਪਿੰਡ ਦਾ ਸੁਧਾਰ, ਪਿੰਡ ਦਾ ਵਿਕਾਸ, ਜੋ ਵੀ ਆ ਕੰਮ ਸਹੀ ਤਰੀਕੇ ਨਾਲ ਹੋਣ ਤੇ ਪਿੰਡ ਦੇ ਵਿੱਚ ਏਕਤਾ ਰਵੇ, ਇਤਫਾਕ ਰਵੇ, ਲੜਾਈ ਝਗੜੇ ਤੋਂ ਦੂਰ ਰਹੀਏ। ਦੇਖੋ, ਲੜਾਈ ਝਗੜਿਆਂ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦੇ, ਬਥੇਰੇ ਪਿੰਡਾਂ 'ਚ ਹੁੰਦੇ ਨੇ, ਪਰ ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤਾਂ ਜਿਹੜਾ ਪਿੰਡ ਦਾ ਵਿਕਾਸ ਆ, ਤਾਂ ਤਿੰਨ ਚਾਰ ਜਿਹੜੇ ਵਿਕਾਸ ਤਾਂ ਚਲੋ ਕਦੇ ਵੀ ਨਹੀਂ ਮੁੱਕਦੇ, ਚਾਹੇ ਸਾਰੀ ਉਮਰ ਕਰੀ ਜਾਓ, ਪਰ ਜਿਹੜੇ ਜ਼ਰੂਰੀ ਆ ਇਨਸਾਨ ਨੂੰ, ਉਹ ਜਿਵੇਂ ਪਾਣੀ ਹੋਇਆ ਜਾਂ ਪਿੰਡ ਦੀ ਆ ਹੋਈ ਆਪਣੀ ਸੀਵਰੇਜ ਵਗੈਰਾ, ਜਿਵੇਂ ਐਜੂਕੇਸ਼ਨ ਆ, ਬੱਸ ਆ, ਇਹ ਜ਼ਰੂਰੀ ਹੈ, ਇਹ ਚੀਜ਼ਾਂ ਬਹੁਤ ਜ਼ਰੂਰੀ।
ਤੇ ਸਰਪੰਚ ਸਾਹਿਬ ਬਣਨਾ ਨਹੀਂ ਚਾਹੁੰਦੇ, ਸਿਮਰਤਪ੍ਰੀਤ ਜੀ, ਪੰਚਾਇਤ ਕਹਿੰਦੇ ਕਿ ਬਣਨਾ ਨਹੀਂ ਚਾਹੁੰਦੇ ਕਿ ਜ਼ਬਰਦਸਤੀ ਬਣਾਇਆ। ਕੋ ਵਧੀਆ ਲੱਗਿਆ ਕਿ ਹਾਂ, ਇੱਕ ਪਿੰਡ ਦੇ ਵਾਸੀ ਹੋਣ ਦੇ ਨਾਤੇ ਕਿ ਤੁਹਾਨੂੰ ਸਰਬਸੰਮਤੀ ਨਾਲ ਪਿੰਡ ਵਾਸੀਆਂ ਨੇ ਚੁਣ ਲਿੱਤਾ।
ਇਹਨਾਂ ਨੇ ਬਹੁਤ ਮਾਣ ਆਦਰ ਦੇ ਨਾਲ ਬਹੁਤ ਰਿਕੁਐਸਟ ਕਰਕੇ ਬਣਾਇਆ ਹੈ।
ਮੇਰੀ ਬਸ ਹੁਣ ਇਹੀ ਵਿਸ਼ ਹੈਗੀ ਹੈ, ਇਹੀ ਖੁਆਇਸ਼ ਹੈ ਵੀ ਜੋ ਇਹਨਾਂ ਦੀ ਐਕਸਪੈਕਟੇਸ਼ਨਸ ਨੇ ਮੇਰੇ ਤੋਂ ਤੇ ਗਵਰਨਮੈਂਟ ਤੋਂ, ਉਹ ਮੈਂ ਡਿਲੀਵਰ ਕਰ ਸਕਾਂ to the best of what I can do.
ਬਹੁਤ ਵਧੀਆ ਹੈ ਜਿਹੜਾ ਕਿ ਸਿਮਰਨਪ੍ਰੀਤ ਸਿੰਘ ਸਰਪੰਚ ਸਰਬਸੰਮਤੀ ਨਾਲ ਜਿਹੜੇ ਚੁਣੇ ਗਏ ਨੇ, ਕਿਉਂਕਿ ਇਤਿਹਾਸ ਹੀ ਇਹਨਾਂ ਦਾ ਪਿੰਡ ਦਾ ਬੋਲਦਾ ਪਿਆ ਹੈ ਕਿ ਸਰਬਸੰਮਤੀ ਨਾਲ ਲਗਾਤਾਰ ਹੀ ਜਿਹੜੇ ਸਰਪੰਚ ਬਣਾਉਂਦੇ ਆ ਰਹੇ ਨੇ ਤੇ ਪੰਚ ਵੀ ਬਣਾਉਂਦੇ ਆ ਰਹੇ। ਤੇ ਇੱਕ ਹੋਰ ਉਸੇ ਨੂੰ ਦੇਖਦੇ ਹੋਏ ਨਾਲ ਦੇ ਪਿੰਡ ਮਹਿਮਦਪੁਰ ਤੋਂ ਵੀ ਜਿਹੜੇ ਹੈਗੇ ਸਰਬਸੰਮਤੀ ਨਾਲ ਜਿਹੜੇ ਹੈਗੇ ਪੰਚਾਇਤ ਚੁਣ ਲਿੱਤੀ ਗਈ ਹੈ, ਉਸ ਦਾ ਵੀ ਸਰਪੰਚ ਬਣਾ ਦਿੱਤਾ ਗਿਆ ਹੈ। ਤੇ ਇਹਨਾਂ ਤੋਂ ਪ੍ਰੇਰਣਾ ਲੈਂਦੇ ਹੋਏ ਹੋਰ ਵੀ ਪਿੰਡਾਂ ਨੂੰ ਇਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਹੈਗੇ ਸਰਬਸੰਮਤੀ ਨਾਲ ਜਿਹੜਾ ਹੋ ਜੇ, ਲੜਾਈ ਝਗੜਿਆਂ ਤੋਂ ਦੂਰ ਰਹਿ ਕੇ ਜਿਹੜੇ ਹੈਗੇ ਸਰਬਸੰਮਤੀ ਨਾਲ ਜਿਹੜੀ ਪੰਚਾਇਤ ਚੁਣ ਲਿੱਤੀ ਜਾਵੇ। ਪਟਿਆਲਾ ਤੋਂ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।